ਸਤਿ ਸ੍ਰੀ ਅਕਾਲ ਸਭ ਨੂੰ, Brief punjab ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਸਿੱਖਾਂ ਦੀ ਬਹਾਦਰੀ ਦੇ ਚਰਚੇ ਇਕੱਲੀ ਉੱਨੀ ਸੌ ਪੈਂਹਠ, ਉੱਨੀ ਸੌ ਬਾਹਠ, ਉੱਨੀ ਸੌ ਇਕਹੱਤਰ ਦੀ ਜੰਗ, ਭਾਰਤ ਚੀਨ, ਭਾਰਤ ਪਾਕਿਸਤਾਨ ਦੀਆਂ ਜੰਗਾਂ ਵਿੱਚ ਹੀ ਨਹੀਂ ਹੋਏ। ਸਿੱਖਾਂ ਦੀ ਬਹਾਦਰੀ ਦੇ ਚਰਚੇ ਤਾਂ ਜਰਮਨ, ਯੂਰਪ ਤੱਕ ਰਹੇ ਹਨ। ਜਰਮਨਾਂ ਨੇ ਸਿੱਖਾਂ ਦੀ ਬਹਾਦਰੀ ਤੋਂ ਪ੍ਰਭਾਵਿਤ ਹੋ ਕੇ ਬਹੁਤ ਸਾਰੀਆਂ ਚਿੱਠੀਆਂ ਵੀ ਸਿੱਖ ਫੌਜੀਆਂ ਨੂੰ ਲਿਖੀਆਂ ਸਨ ਕਿ ਤੁਸੀਂ ਸਾਡੀ ਫੌਜ ਵਿੱਚ ਆ ਕੇ ਭਰਤੀ ਹੋ ਜਾਓ, ਅਸੀਂ ਤੁਹਾਨੂੰ ਮੂੰਹੋਂ ਮੰਗੀ ਤਨਖਾਹ ਅਤੇ ਜਰਮਨ ਦੀ ਸਿਟੀਜ਼ਨਸ਼ਿਪ ਵੀ ਦੇਵਾਂਗੇ। ਤਰਵੰਜਾ ਸਿੱਖ ਯੂਨਿਟ ਦੇ ਫੌਜੀ ਤੁਰਕੀ ਤੋਂ ਪੈਦਲ ਚੱਲ ਕੇ ਈਰਾਨ ਵਰਗੇ ਮਾਰੂਥਲ ਅਤੇ ਸੰਘਣੇ ਜੰਗਲਾਂ ਨੂੰ ਪਾਰ ਕਰਕੇ ਅਫਗਾਨਿਸਤਾਨ ਤੱਕ ਪੈਦਲ ਹੀ ਪਹੁੰਚ ਗਏ ਸਨ। ਫਰਾਂਸ ਦੇ ਸੋਮ ਦਾ ਇਲਾਕਾ ਕਦੇ ਵੀ ਜਰਮਨਾਂ ਦੇ ਕਬਜ਼ੇ ਵਿੱਚੋਂ ਛੁਡਾਇਆ ਨਹੀਂ ਸੀ ਜਾਣਾ, ਜੇ ਕਿਤੇ ਅੰਗਰੇਜ਼ ਸਿੱਖ ਰੈਜੀਮੈਂਟ ਦੀ ਮਦਦ ਨਾ ਲੈਂਦੇ। ਅਜਿਹਾ ਹੀ ਸਿੱਖਾਂ ਦੀ ਬਹਾਦਰੀ ਦੇ ਕਿੱਸੇ ਅੱਜ ਦੀ ਆਪਣੀ ਵੀਡੀਓ ਵਿੱਚ ਪੇਸ਼ ਕਰਾਂਗੇ ਕਿ ਕਿਵੇਂ ਸਿੱਖਾਂ ਨੇ ਜਰਮਨ ਫੌਜਾਂ ਦੀਆਂ ਚੀਕਾਂ ਪਵਾਈਆਂ ਅਤੇ ਸਿੱਖਾਂ ਨੂੰ ਤੁਰੇ ਆਉਂਦੇ ਦੇਖ ਕੇ ਹੀ ਹਿਟਲਰ ਦੇ ਪਸੀਨੇ ਛੁੱਟ ਜਾਂਦੇ ਸਨ। ਪਰ ਉਸ ਤੋਂ ਪਹਿਲਾਂ ਸਭ ਨੂੰ ਬੇਨਤੀ ਕਿ ਚੈਨਲ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਪੂਰੀ ਸੁਣ ਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਅੱਜ ਸਾਨੂੰ ਸਾਡੇ ਸਕੂਲਾਂ ਕਾਲਜਾਂ ਵਿੱਚ ਸਿੱਖਾਂ ਦੀ ਬਹਾਦਰੀ, ਭਾਰਤ ਦੀ ਆਜ਼ਾਦੀ ਤੋਂ ਬਾਅਦ ਦੀਆਂ ਜੰਗਾਂ ਜਿਵੇਂ ਇਕਹੱਤਰ ਪੈਂਹਠ ਦੀਆਂ ਜੰਗਾਂ ਵੇਲੇ ਦੇ ਹੀ ਕਿੱਸੇ ਸੁਣਾਏ ਅਤੇ ਪੜ੍ਹਾਏ ਜਾਂਦੇ ਹਨ। ਤੁਹਾਨੂੰ ਸਭ ਨੂੰ ਹਰੀ ਸਿੰਘ ਨਲੂਆ ਤਾਂ ਯਾਦ ਹੋਵੇਗਾ, ਜਿਸ ਨੇ ਅਫਗਾਨਿਸਤਾਨ ਉੱਤੇ ਰਾਜ ਕੀਤਾ ਸੀ। ਪਰ ਇਹ ਸਾਰੀਆਂ ਗੱਲਾਂ ਏਸ਼ੀਆ ਮਹਾਂਦੀਪ ਵਿੱਚੋਂ ਹੀ ਹਨ। ਪਰ ਅੱਜ ਅਸੀਂ ਗੱਲ ਕਰਦੇ ਹਾਂ ਦੁਨੀਆ ਵਿੱਚ ਸਿੱਖਾਂ ਦੀ ਪਹੁੰਚ ਦੀ, ਵਰਲਡ ਵਾਰ ਪਹਿਲੀ ਦੇ ਸਮੇਂ ਦੀ, ਜਦੋਂ ਪੂਰੇ ਯੂਰਪ ਵਿੱਚ ਹੀ ਸਿੱਖਾਂ ਦੇ ਚਰਚੇ ਸਨ। ਜਰਮਨ ਫੌਜਾਂ ਹੈਰਾਨ ਰਹਿ ਜਾਂਦੀਆਂ ਸਨ ਸਿੱਖਾਂ ਨੂੰ ਦੇਖ ਕੇ ਕਿ ਇਹ ਕਿਵੇਂ ਦੀ ਕੌਮ ਹੈ ਜਿਹੜੀ ਕਦੇ ਖਤਮ ਹੀ ਨਹੀਂ ਹੁੰਦੀ। ਮਰਦੇ ਮਰਦੇ ਵੀ ਸਿੱਖ ਸਿਪਾਹੀ ਕਈਆਂ ਨੂੰ ਮਾਰ ਦਿੰਦੇ ਸਨ। ਇਹ ਕੌਮ ਇੰਨੀ ਬਹਾਦਰੀ ਨਾਲ ਲੜਦੀ ਕਿ ਵਰਦੀਆਂ ਗੋਲੀਆਂ ਦੇ ਸਾਹਮਣੇ ਆ ਕੇ ਖੜੀ ਹੋ ਜਾਂਦੀ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਸੋਮ ਦੀ ਲੜਾਈ ਦੀ, ਤਾਂ ਸੋਮ ਫਰਾਂਸ ਦਾ ਉਹ ਇਲਾਕਾ ਸੀ ਜਿੱਥੇ ਇੱਕ ਸੋਮ ਨਾਮ ਦੀ ਨਦੀ ਵਹਿੰਦੀ ਸੀ। ਉਸ ਵਕਤ ਫਰਾਂਸ ਪੂਰੀ ਤਰ੍ਹਾਂ ਨਾਲ ਜਰਮਨਾਂ ਦੇ ਕਬਜ਼ੇ ਵਿੱਚ ਸੀ। ਇਸੇ ਸੋਮ ਦੇ ਇਲਾਕੇ ਵਿੱਚ ਇੱਕ ਬੜੀ ਭਿਆਨਕ ਜੰਗ ਲੜੀ ਜਾਂਦੀ ਹੈ। ਸੋਮ ਨੂੰ ਜਰਮਨ ਦੇ ਕਬਜ਼ੇ ਵਿੱਚੋਂ ਛੁਡਾਉਣ ਲਈ ਬ੍ਰਿਟਿਸ਼ ਆਰਮੀ ਉੱਥੇ ਜਰਮਨ ਦੀਆਂ ਫੌਜਾਂ ਨਾਲ ਇੱਕ ਜੰਗ ਲੜਦੀ ਹੈ। ਸੋਮ ਦੀ ਲੜਾਈ ਇੱਕ ਜੁਲਾਈ ਉੱਨੀ ਸੌ ਸੋਲਾਂ ਨੂੰ ਸ਼ੁਰੂ ਹੋਈ, ਜਿਹੜੀ ਕਿ ਨਵੰਬਰ ਦੇ ਮਹੀਨੇ ਤੱਕ ਚੱਲੀ। ਇਸ ਜੰਗ ਵਿੱਚ ਘੱਟੋ ਘੱਟ ਤੀਹ ਲੱਖ ਫੌਜੀ ਦੋਹਾਂ ਪਾਸਿਆਂ ਤੋਂ ਲੜ ਰਹੇ ਸਨ। ਇਸੇ ਜੰਗ ਵਿੱਚ ਕਰੀਬ ਦਸ ਲੱਖ ਫੌਜੀ ਜ਼ਖਮੀ ਹੋਏ ਅਤੇ ਅੱਧੇ ਤੋਂ ਵੱਧ ਮਾਰੇ ਗਏ। ਅੱਜ ਜੇਕਰ ਅਸੀਂ ਦੁਨੀਆ ਦੀਆਂ ਸਭ ਤੋਂ ਵੱਧ ਘਾਤਕ ਅਤੇ ਖਤਰਨਾਕ ਲੜਾਈਆਂ ਦੀ ਗੱਲ ਕਰੀਏ, ਜਿੱਥੇ ਸਭ ਤੋਂ ਵੱਧ ਜਾਨ ਮਾਲ ਦਾ ਨੁਕਸਾਨ ਹੋਇਆ ਸੀ, ਤੇ ਉਹਨਾਂ ਲੜਾਈਆਂ ਵਿੱਚੋਂ ਸਭ ਤੋਂ ਪਹਿਲੇ ਨੰਬਰ ਤੇ ਆਉਂਦੀ ਹੈ ਸੋਮ ਦੀ ਲੜਾਈ। ਇਸ ਜੰਗ ਵਿੱਚ ਇੰਨੀ ਗੋਲੀਬਾਰੀ ਹੋ ਰਹੀ ਸੀ ਕਿ ਪੰਜ ਮਹੀਨਿਆਂ ਵਿੱਚ ਅੰਗਰੇਜ਼ੀ ਫੌਜਾਂ ਸਿਰਫ ਸੱਤ ਮੀਲ ਹੀ ਅੱਗੇ ਵੱਧ ਸਕੀਆਂ ਸਨ। ਅਖੀਰ ਫਿਰ ਜਦੋਂ ਕੋਈ ਹੋਰ ਚਾਰਾ ਨਾ ਬਚਿਆ ਤਾਂ ਸਿੱਖ ਯੂਨਿਟ ਇਹ ਸਾਰੇ ਅੰਗਰੇਜ਼ ਸਿਪਾਹੀਆਂ ਨੂੰ ਇੱਕ ਸਲਾਹ ਦਿੰਦੀ ਹੈ ਕਿ ਜੇਕਰ ਇਸੇ ਤਰ੍ਹਾਂ ਪਿੱਛੇ ਬੈਠ ਕੇ ਤੁਸੀਂ ਅੱਗੇ ਵਧੋਗੇ ਤਾਂ ਇੱਕ ਨਾ ਇੱਕ ਦਿਨ ਸਾਰੇ ਹੀ ਮਾਰੇ ਜਾਓਗੇ। ਇਸ ਜੰਗ ਵਿੱਚ ਹੁਣ ਘੋੜਿਆਂ ਦੀ ਜ਼ਰੂਰਤ ਹੈ ਕਿ ਸਿੱਖ ਘੋੜਿਆਂ ਦੇ ਉੱਪਰ ਬੈਠ ਕੇ ਵਰਦੀਆਂ ਗੋਲੀਆਂ ਵਿੱਚ ਅੱਗੇ ਵਧਣਗੇ, ਕਿਉਂਕਿ ਜੇ ਪੈਦਲ ਅੱਗੇ ਵਧਦੇ ਤਾਂ ਜਰਮਨ ਉਸ ਵਕਤ ਧਰਤੀ ਵਿੱਚ ਟੋਆ ਪੱਟ ਕੇ ਮੋਰਚੇ ਬਣਾ ਕੇ ਬੈਠੇ ਸਨ। ਜਦੋਂ ਬ੍ਰਿਟਿਸ਼ ਫੌਜਾਂ ਥੋੜ੍ਹਾ ਅੱਗੇ ਵਧਦੀਆਂ ਸਨ ਤਾਂ ਉਹ ਅੱਗੋਂ ਗੋਲੀਆਂ ਨਾਲ ਭੁੰਨ ਸੁੱਟਦੇ ਸਨ। ਸਿੱਖਾਂ ਨੇ ਜਦੋਂ ਘੋੜਿਆਂ ਤੇ ਬੈਠ ਕੇ ਜਰਮਨ ਫੌਜਾਂ ਵੱਲ ਮੂੰਹ ਕੀਤਾ ਤਾਂ ਉਹਨਾਂ ਅੱਗੋਂ ਗੋਲੀ ਨਹੀਂ ਸੀ ਰੋਕੀ, ਬਿਲਕੁਲ ਗੋਲੀਆਂ ਉਸੇ ਤਰ੍ਹਾਂ ਅੰਨ੍ਹੇਵਾਹ ਹੀ ਚੱਲ ਰਹੀਆਂ ਸਨ। ਕੁਝ ਸਿੱਖ ਸ਼ਹੀਦ ਵੀ ਹੋਏ ਸਨ, ਪਰ ਉਹ ਘੋੜੇ ਇੰਨੀ ਤੇਜ਼ੀ ਨਾਲ ਭਜਾ ਕੇ ਲੈ ਕੇ ਗਏ ਕਿ ਕੁਝ ਕੁ ਪਲਾਂ ਵਿੱਚ ਹੀ ਉਹਨਾਂ ਨੇ ਪਹਿਲੇ ਮੋਰਚੇ ਉੱਤੇ ਕਬਜ਼ਾ ਕਰ ਲਿਆ ਸੀ। ਸਿੱਖਾਂ ਨੇ ਜਰਮਨਾਂ ਦੇ ਕੋਲੋਂ ਹਥਿਆਰ ਖੋਹ ਕੇ ਉਹਨਾਂ ਨੂੰ ਬੰਦੀ ਬਣਾ ਲਿਆ। ਕਿਹਾ ਜਾਂਦਾ ਹੈ ਕਿ ਜਦੋਂ ਸਿੱਖ ਫੌਜਾਂ ਬੋਲੇ ਸੋ ਨਿਹਾਲ ਦੇ ਜੈਕਾਰੇ ਗਜਾ ਕੇ ਤੇਜ਼ੀ ਨਾਲ ਘੋੜੇ ਭਜਾ ਕੇ ਅੱਗੇ ਵਧ ਰਹੀਆਂ ਸਨ ਤਾਂ ਉਸ ਵਕਤ ਜਰਮਨ ਫੌਜਾਂ ਦੇ ਹੱਥ ਪੈਰ ਕੰਬਣ ਲੱਗ ਪਏ ਸਨ। ਉਹਨਾਂ ਤੋਂ ਸਿੱਧਾ ਨਿਸ਼ਾਨਾ ਹੀ ਨਹੀਂ ਸਾਧਿਆ ਜਾ ਰਿਹਾ ਸੀ। ਕਿਸੇ ਤਰ੍ਹਾਂ ਜਾਨ ਦੀ ਬਾਜੀ ਲਗਾ ਕੇ ਸੋਮ ਦਾ ਇਲਾਕਾ ਜਰਮਨ ਕੋਲੋਂ ਖੋਹ ਕੇ ਫਰਾਂਸ ਨੂੰ ਸਿੱਖਾਂ ਨੇ ਸੌਂਪਿਆ ਸੀ। ਪਹਿਲੀ ਸੰਸਾਰ ਜੰਗ ਦੇ ਸਮੇਂ ਇੱਕ ਘਟਨਾ ਬੜੀ ਮਸ਼ਹੂਰ ਦੇਖਣ ਨੂੰ ਮਿਲਦੀ ਹੈ। ਉਹ ਘਟਨਾ ਹੈ ਤੁਰਕੀ ਦੀ। ਤੁਰਕੀ ਵਿੱਚ ਵੀ ਜੰਗ ਲੜੀ ਜਾ ਰਹੀ ਸੀ। ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਤੁਰਕੀ ਦੇ ਵਿੱਚ ਇੱਕ ਤਰਵੰਜਾ ਸਿੱਖ ਯੂਨਿਟ ਤਾਇਨਾਤ ਸੀ, ਜਿਸ ਦੇ ਹੌਲਦਾਰ ਦਾ ਨਾਮ ਸੀ ਸਰਦਾਰ ਅਰਜਨ ਸਿੰਘ, ਜਿਨ੍ਹਾਂ ਨੂੰ ਬਹਾਦਰੀ ਦਾ ਅਵਾਰਡ ਇਸ ਕਰਕੇ ਦਿੱਤਾ ਗਿਆ ਕਿਉਂਕਿ ਵਰਦੀਆਂ ਗੋਲੀਆਂ ਦੇ ਵਿੱਚ ਇੱਕ ਅੰਗਰੇਜ਼ ਅਫਸਰ ਜ਼ਖਮੀ ਹੋ ਕੇ ਧਰਤੀ ਤੇ ਡਿੱਗ ਪਿਆ ਸੀ। ਹੋਰ ਕਿਸੇ ਵੀ ਗੋਰੇ ਫੌਜੀ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਉਹ ਮੀਂਹ ਵਾਂਗ ਵਰਦੀਆਂ ਗੋਲੀਆਂ ਵਿੱਚ ਜਾ ਕੇ ਆਪਣੇ ਸੀਨੀਅਰ ਅਫਸਰ ਨੂੰ ਚੁੱਕ ਕੇ ਲੈ ਆਵੇ, ਪਰ ਹੌਲਦਾਰ ਸਰਦਾਰ ਅਰਜਨ ਸਿੰਘ ਉਹਨਾਂ ਵਰਦੀਆਂ ਗੋਲੀਆਂ ਵਿੱਚ ਇਕੱਲਾ ਜਾ ਕੇ ਆਪਣੇ ਮੋਢਿਆਂ ਤੇ ਉਸ ਜ਼ਖਮੀ ਅਫਸਰ ਨੂੰ ਏਦਾਂ ਚੁੱਕ ਕੇ ਲਿਆਇਆ ਸੀ ਜਿਵੇਂ ਕੋਈ ਆਟੇ ਦੀ ਬੋਰੀ ਚੁੱਕ ਕੇ ਲਿਆਉਂਦਾ। ਉਸ ਵਕਤ ਵੀ ਸਿੱਖ ਬਹੁਤ ਜ਼ਿਆਦਾ ਵਫਾਦਾਰ ਸਨ, ਜੋ ਇੱਕ ਵਾਰ ਕਿਸੇ ਨਾਲ ਖੜ੍ਹ ਗਏ ਤਾਂ ਫੇਰ ਕਦੇ ਵਿਕਦੇ ਨਹੀਂ ਸਨ, ਭਾਵੇਂ ਆਪਣੀ ਜਾਨ ਵੀ ਕਿਉਂ ਨਾ ਲਾਉਣੀ ਪਵੇ, ਪਰ ਉਹ ਗੁਰੇਜ਼ ਨਹੀਂ ਸਨ ਕਰਦੇ। ਇਸੇ ਤਰ੍ਹਾਂ ਇੱਕ ਵਾਰ ਹੁੰਦਾ ਕੀ ਹੈ ਕਿ ਪਹਿਲੀ ਸੰਸਾਰ ਜੰਗ ਦੇ ਸਮੇਂ ਉੱਨੀ ਸੌ ਸੋਲਾਂ ਵਿੱਚ ਹੀ ਕਿਸੇ ਇਲਾਕੇ ਵਿੱਚ ਕੁਝ ਸਿੱਖਾਂ ਨੂੰ ਜਰਮਨ ਸਿਪਾਹੀਆਂ ਵੱਲੋਂ ਬੰਦੀ ਬਣਾ ਲਿਆ ਜਾਂਦਾ ਹੈ। ਪੱਕ ਕਾਰਨ ਜਰਮਨ ਸਿੱਖਾਂ ਨੂੰ ਮੁਸਲਮਾਨ ਸਮਝ ਰਹੇ ਸਨ। ਉਹ ਉਹਨਾਂ ਸਿੱਖਾਂ ਨੂੰ ਤੁਰਕੀ ਭੇਜ ਦਿੰਦੇ ਹਨ। ਤੁਰਕੀ ਦਾ ਸ਼ਾਸਕ ਉਸ ਸਮੇਂ ਇੱਕ ਮੁਸਲਮਾਨ ਰਾਜਾ ਸੀ ਜੋ ਜਰਮਨ ਦੀ ਹਮਾਇਤ ਕਰ ਰਿਹਾ ਸੀ। ਬੰਦੀ ਸਿੱਖਾਂ ਨੂੰ ਤੁਰਕੀ ਭੇਜਿਆ ਜਾਂਦਾ, ਪਰ ਉਹ ਸਿੱਖ ਤੁਰਕੀ ਦੀਆਂ ਬੈਰਕਾਂ ਤੋੜ ਕੇ ਉੱਥੋਂ ਫਰਾਰ ਹੋ ਜਾਂਦੇ ਹਨ। ਇੱਥੋਂ ਉਹਨਾਂ ਸਿੱਖਾਂ ਦਾ ਸ਼ੁਰੂ ਹੁੰਦਾ ਹੈ ਖਤਰਨਾਕ ਸਰਫ ਸਫ਼ਰ। ਤੁਰਕੀ ਤੋਂ ਅੱਗੇ ਮੈਸੋਪੋਟਾਮੀਆ, ਇਰਾਕ ਦਾ ਖਤਰਨਾਕ ਇਲਾਕਾ, ਈਰਾਨ ਦੇ ਮਾਰੂਥਲ, ਇਹਨਾਂ ਦੇਸ਼ਾਂ ਨੂੰ ਪਾਰ ਕਰਦੇ ਇਹ ਇਲਾਕੇ ਸੰਘਣੇ ਜੰਗਲੀ ਅਤੇ ਕਿਤੇ ਗਰਮ ਮਾਰੂਥਲ ਦੇ ਸਨ, ਜਿੱਥੇ ਦੂਰ ਦੂਰ ਤੱਕ ਕੁਝ ਵੀ ਨਹੀਂ ਸੀ ਹੁੰਦਾ। ਸਿੱਖ ਇਹਨਾਂ ਸਾਰੇ ਦੇਸ਼ਾਂ ਨੂੰ ਪੈਦਲ ਤੁਰ ਕੇ ਹੀ ਪਾਰ ਕਰਦੇ ਹੋਏ ਅਫਗਾਨਿਸਤਾਨ ਤੱਕ ਪਹੁੰਚ ਗਏ ਸਨ।
ਅਫਗਾਨਿਸਤਾਨ ਆ ਕੇ ਉਹ ਫਿਰ ਦੁਬਾਰਾ ਅੰਗਰੇਜ਼ਾਂ ਦੀਆਂ ਚੌਕੀਆਂ ਵਿੱਚ ਦਾਖਲ ਹੋਏ ਸਨ। ਇਹ ਪਹਿਲੀ ਸੰਸਾਰ ਜੰਗ ਦੀਆਂ ਘਟਨਾਵਾਂ ਹਨ। ਸਿੱਖਾਂ ਦੀ ਬਹਾਦਰੀ, ਵਫਾਦਾਰੀ ਅਤੇ ਜਜ਼ਬਾ ਦੇਖੋ ਕਿ ਕਿਵੇਂ ਉਹਨਾਂ ਨੇ ਤਿੰਨ ਦੇਸ਼ ਬਿਨਾਂ ਕਿਸੇ ਸਾਧਨ ਤੋਂ ਪੈਦਲ ਤੁਰ ਕੇ ਹੀ ਪਾਰ ਕਰ ਲਏ ਸਨ। ਇੱਕ ਹੋਰ ਹੈਰਾਨੀਜਨਕ ਤੱਥ ਤੁਹਾਨੂੰ ਦੱਸ ਦਈਏ ਕਿ ਪਹਿਲੀ ਸੰਸਾਰ ਜੰਗ ਵਿੱਚ ਗਿਆਰਾਂ ਲੱਖ ਭਾਰਤੀ ਫੌਜੀ ਸ਼ਾਮਲ ਹੋਏ ਸਨ, ਜਿਨ੍ਹਾਂ ਵਿੱਚੋਂ ਤੀਹ ਪਰਸੈਂਟ ਸਿਰਫ ਇਕੱਲੇ ਸਿੱਖ ਸਨ। ਹਾਲਾਂਕਿ ਉਸ ਵਕਤ ਸਿੱਖਾਂ ਦੀ ਕੁੱਲ ਆਬਾਦੀ ਭਾਰਤ ਵਿੱਚ ਸਿਰਫ ਇੱਕ ਪਰਸੈਂਟ ਹੀ ਸੀ। ਜੇਕਰ ਪਹਿਲੀ ਸੰਸਾਰ ਜੰਗ ਬ੍ਰਿਟਿਸ਼ ਜਿੱਤ ਸਕੇ ਤਾਂ ਉਹਦੇ ਵਿੱਚ ਸਭ ਤੋਂ ਵੱਧ ਯੋਗਦਾਨ ਸਿੱਖਾਂ ਦਾ ਹੈ। ਜੇ ਸਿੱਖ ਵੀ ਦੂਜੇ ਫੌਜੀਆਂ ਵਾਂਗ ਆਪਣੀ ਜਾਨ ਦੀ ਪਰਵਾਹ ਕਰਦੇ ਹੁੰਦੇ ਤਾਂ ਬ੍ਰਿਟੇਨ ਕਦੇ ਵੀ ਪਹਿਲੀ ਸੰਸਾਰ ਜੰਗ ਨਾ ਜਿੱਤਦਾ। ਸੋ ਦੋਸਤੋ, ਇਹ ਸੀ ਕਹਾਣੀ ਪਹਿਲੀ ਸੰਸਾਰ ਜੰਗ ਵਿੱਚ ਵਿਖਾਏ ਸਿੱਖਾਂ ਵੱਲੋਂ ਬਹਾਦਰੀ ਭਰੇ ਕਾਰਨਾਮੇ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।